bhana sidhu ਦੇ ਇਨਸਾਫ ਨੂੰ ਲੈ ਕੇ ਹੁਣ ਬਿਗੁਲ ਵੱਜ ਚੁੱਕਿਆ ਆ। bhana sidhu ਦੀ ਰਿਹਾਈ ਦੇ ਵਾਸਤੇ ਧੂਰੀ, ਜਿਹੜਾ ਕਿ CM Bhagwant Mann ਦਾ ਆਪਣਾ ਹਲਕਾ ਆ, ਉੱਥੇ ਜਾ ਕੇ ਧਰਨਾ ਪ੍ਰਦਰਸ਼ਨ ਕਰਨ ਦੀ ਜਿਹੜੀ ਗੱਲ ਆ ਉਹ ਕਰ ਦਿੱਤੀ ਗਈ ਹੈ, ਐਲਾਨ ਕਰ ਦਿੱਤਾ ਗਿਆ ਆ। bhana sidhu ਦੇ ਸਮਰਥਕ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਜਿਹੜੇ MP ਨੇ ਉਹ ਵੀ ਸ਼ਾਮਿਲ ਨੇ ਸੰਗਰੂਰ ਤੋਂ, ਉਹ ਵੀ ਧੂਰੀ ਪਹੁੰਚਣਗੇ ਔਰ ਕਈ ਸਿਆਸੀ ਆਗੂ ਵੀ ਧੂਰੀ ਜਾ ਕੇ ਤੇ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਖਾਸ ਕਰਕੇ ਪ੍ਰੋਗਰਾਮ ਇਹ ਹੈਗਾ ਕਿ ਰੇਲਾਂ ਜਿਹੜੀਆਂ ਨੇ ਰੋਕੀਆਂ ਜਾਣਗੀਆਂ, ਫਾਟਕਾਂ ਦੇ ਉੱਤੇ ਧਰਨਾ ਜਿਹੜਾ ਲਗਾਇਆ ਜਾਵੇਗਾ ਔਰ ਮੁੱਖ ਰੇਲ ਜਿਹੜੀ ਹੈਗੀ ਹੈ ਧੂਰੀ ਦੀ ਉਹ ਰੋਕ ਦਿੱਤੀ ਜਾਵੇਗੀ, ਰੇਲ ਟਰੈਕ ਜਿਹੜਾ ਉਹ ਜਾਮ ਕਰ ਦਿੱਤਾ ਜਾਵੇਗਾ। ਇਸ ਮਾਮਲੇ ਨੂੰ ਲੈ ਕੇ ਜਦੋਂ bhana sidhu ਦੇ ਉੱਤੇ ਹੁਣ ਤੱਕ 4 ਪਰਚੇ ਦਰਜ ਕਰ ਲਏ ਗਏ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਪਰਚੇ ਦੇ ਵਿੱਚ bhana sidhu ਦੇ ਭਰਾ ਅਮਨਾ ਸਿੱਧੂ ਦਾ ਨਾਮ ਵੀ ਹੈਗਾ ਆ। ਉਸੇ ਨੂੰ ਲੈ ਕੇ bhana sidhu ਦੇ ਪਰਿਵਾਰਕ ਮੈਂਬਰ, ਉਸ ਦੇ ਸਮਰਥਕ, ਉਸ ਦੇ ਫੈਨਜ਼ ਅਤੇ ਨਾਲ ਸਿਆਸੀ ਤੇ ਗੈਰ ਸਿਆਸੀ ਆਗੂ ਭਾਨੇ ਸਿੱਧੂ ਦੀ ਹਮਾਇਤ ਦੇ ਵਿੱਚ ਸ਼ਾਮਲ ਹੁੰਦੇ ਨਜ਼ਰ ਆ ਰਹੇ ਨੇ। ਇੱਕ ਪਾਸੇ ਮੋਹਾਲੀ ਦੇ ਵਿੱਚ ਹਾਲ ਹੀ ਦੇ ਵਿੱਚ ਕੇਸ ਦਰਜ ਹੋਇਆ ਆ। ਮੋਹਾਲੀ ਦੇ ਫੇਜ਼ 1 ਦੇ ਵਿੱਚ ਥਾਣੇ ਅੰਦਰ bhana sidhu ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਚੱਲਦੇ ਕੇਸ ਦਰਜ ਹੁੰਦਾ, ਉਸੇ ਦੇ ਵਿੱਚ ਅਮਨਾ ਸਿੱਧੂ ਦਾ ਨਾਮ ਵੀ ਸਾਹਮਣੇ ਆਉਂਦਾ ਹੈ। ਉਸ ਤੋਂ ਪਹਿਲਾਂ ਅਬੋਹਰ, ਫਿਰ ਉਸ ਤੋਂ ਪਹਿਲਾਂ ਪਟਿਆਲਾ ਤੇ ਉਸ ਤੋਂ ਪਹਿਲਾਂ ਲੁਧਿਆਣੇ ਮਾਮਲਾ ਦਰਜ ਹੁੰਦਾ। bhana sidhu ਲਗਾਤਾਰ ਜੇਲ੍ਹ ਦੇ ਵਿੱਚ ਰਹਿ ਰਿਹਾ ਔਰ ਨਾਲ ਦੀ ਨਾਲ ਹੀ ਇਸ ਮਾਮਲੇ ਸੰਬੰਧੀ ਭਾਨੇ ਸਿੱਧੂ ਦੀ ਰਿਹਾਈ ਅਤੇ ਉਸ ਨੂੰ ਦਿੱਤੇ ਇਨਸਾਫ ਦੇ ਬਾਰੇ ਹੁਣ ਧਰਨੇ ਲਗਾਉਣ ਦੀ ਗੱਲ ਕਰ ਦਿੱਤੀ ਗਈ ਹੈ। ਲੰਘੇ ਸਮੇਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੇ ਵੀ ਇਹ ਦਾਅਵਾ ਕੀਤਾ ਸੀ ਕਿ ਇੱਕ ਦਿਨ ਦੇ ਅੰਦਰ ਅੰਦਰ bhana sidhu ਨੂੰ ਰਿਹਾ ਕਰ ਦਿੱਤਾ ਜਾਵੇ, ਨਹੀਂ ਤਾਂ ਫਿਰ ਧਰਨਾ ਲਗਾਇਆ ਜਾਵੇਗਾ ਔਰ ਰਿਹਾਈ ਜਦੋਂ ਨਹੀਂ ਹੋਈ ਤੇ ਉਸ ਤੋਂ ਬਾਅਦ ਧਰਨਾ ਲਗਾਉਣ ਦਾ ਬਿਗੁਲ ਜਿਹੜਾ ਉਹ ਵਜਾ ਦਿੱਤਾ ਗਿਆ ਆ। ਇਸ ਵੇਲੇ ਧੂਰੀ ਦੇ ਵਿੱਚ ਇਕੱਠ ਹੋਣਾ ਸ਼ੁਰੂ ਹੋ ਗਿਆ ਔਰ ਧੂਰੀ ਦੇ ਵਿੱਚ ਇਹ ਧਰਨਾ ਲਗਾਉਣ ਦੀ ਗੱਲ ਜਿਹੜੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਵਿਸ਼ੇਸ਼ ਤੌਰ ਦੇ ਉੱਤੇ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ bhana sidhu ਦੇ ਵਕੀਲ ਦੇ ਵੱਲੋਂ ਔਰ ਨਾਲ ਦੀ ਨਾਲ ਇਸ ਮਾਮਲੇ ਸੰਬੰਧੀ ਜੋ ਕਿ ਗੁੱਝੇ ਤੌਰ ਦੇ ਉੱਤੇ ਜਾਣਕਾਰੀ ਰੱਖਦੇ ਨੇ, ਉਹਨਾਂ ਨੇ ਇਸ ਧਰਨੇ ਪ੍ਰਦਰਸ਼ਨ ਦੇ ਪ੍ਰੋਗਰਾਮ ਦੇ ਬਾਰੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੀ ਇਨਸਾਫ ਪਸੰਦ ਜਮਹੂਰੀਅਤ 'ਚ ਵਿਸ਼ਵਾਸ ਰੱਖਣ ਵਾਲੀ ਸੰਗਤ ਅੱਗੇ, ਪੰਜਾਬ ਦੀਆਂ ਮਾਵਾਂ, ਭੈਣਾਂ, ਸਾਡੇ ਬਜ਼ੁਰਗਾਂ ਅੱਗੇ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਕੱਲ੍ਹ 1 ਤਰੀਕ ਨੂੰ 11 ਵਜੇ ਦੋਲੇਵਾਲ ਫਾਟਕ ਧੂਰੀ ਵਿਖੇ ਅਸੀਂ ਬਹੁਤ ਵੱਡੀ ਗਿਣਤੀ 'ਚ ਇਕੱਤਰ ਹੋਣਾ। ਆਪਾਂ ਸਾਰੀਆਂ ਟ੍ਰੇਨਾਂ ਰੋਕਣੀਆਂ ਤੇ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਇਹ ਦਿਖਾਉਣਾ ਕਿ ਕਿੰਨੀ ਮਾਲਵੇ ਦੀ ਸੰਗਤ, ਪੰਜਾਬ ਦੀ ਸੰਗਤ ਇਹ ਧੱਕੇਸ਼ਾਹੀ, ਝੂਠੇ ਪਰਚੇ, ਜ਼ਬਰ ਅਤੇ ਜ਼ੁਲਮ ਦੇ ਖਿਲਾਫ ਹੈਗੀ ਹੈ। ਅਸੀਂ ਭਾਨੇ ਸਿੱਧੂ ਨਾਲ ਡਟ ਕੇ ਖੜਨਾ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਰਕਾਰ ਨੇ ਥਾਂ ਥਾਂ ਤੇ ਨਾਕੇਬੰਦੀ ਕਰਨੀ ਹੈ। ਨਾਕਿਆਂ ਤੇ ਅਸੀਂ ਜਮਹੂਰੀਅਤ ਪਸੰਦ ਤਰੀਕੇ ਨਾਲ ਪੁਲਿਸ ਮੁਲਾਜ਼ਮਾਂ ਨੂੰ ਸਮਝਾਉਣਾ ਕਿ ਅਸੀਂ ਜਮਹੂਰੀਅਤ 'ਚ ਵਿਸ਼ਵਾਸ ਰੱਖਣ ਵਾਲੇ ਲੋਕ ਹੈ, ਆਪਾਂ ਲੋਕਤੰਤਰ 'ਚ ਵਿਸ਼ਵਾਸ ਰੱਖਣ ਵਾਲੇ ਲੋਕ ਹੈ। ਸਾਨੂੰ ਤੁਹਾਡੇ ਮੁੱਖ ਮੰਤਰੀ ਨੇ ਮਜਬੂਰ ਕੀਤਾ ਕਿ ਅਸੀਂ ਧਰਨਾ ਲਾਈਏ ਤੇ ਰੇਲਾਂ ਤੇ ਫਾਟਕਾਂ ਨੂੰ ਜਾਮ ਕਰੀਏ। ਸਾਡਾ ਜੀ ਨਹੀਂ ਸੀ ਕਰਦਾ ਕਿ ਅਸੀਂ ਇਹੋ ਜਿਹਾ ਕੰਮ ਕਰੀਏ, ਪਰ ਅਸੀਂ ਮਜਬੂਰ ਹੈਗੇ ਆ, ਕਿਉਂਕਿ ਸਾਡੇ ਵੀਰ ਭਾਨੇ ਨੂੰ ਇਹਨਾਂ ਨੇ ਝੂਠੇ ਪਰਚੇ 'ਚ, ਚਾਰ ਝੂਠੇ ਪਰਚਿਆਂ 'ਚ ਉਲਝਾਤਾ ਹੈਗਾ। ਮੈਂ ਪ੍ਰਸ਼ਾਸਨ ਦੇ ਵੀ ਵੀਰਾਂ ਨੂੰ ਬੇਨਤੀ ਕਰਦਾ ਕਿ ਬਹੁਤ ਸੰਭਲ ਕੇ ਸੰਗਤ ਨਾਲ ਤੁਸੀਂ ਆਪ ਦਾ ਵਰਤਾਰਾ ਕਰਨਾ ਹੈ। ਸੰਗਤ ਅੱਗੇ ਵੀ ਬੇਨਤੀ ਕਰਦਾ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜ਼ਿੰਮੇਵਾਰੀ ਲੱਗੀ ਹੈ, ਉਹਨਾਂ ਦੀ ਕੋਈ ਗਲਤੀ ਨਹੀਂ ਹੈਗੀ, ਉਹਨਾਂ ਦੀ ਡਿਊਟੀ ਲਾਈ ਗਈ ਹੈਗੀ ਹੈ ਇਹ ਬੁੱਚੜ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਵੱਲੋਂ। ਮੈਂ ਦੁਬਾਰਾ ਸਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦਾ ਕਿ ਹਲੇ ਵੀ ਸਮਾਂ ਹੈਗਾ, ਸਵੇਰੇ ਤੁਸੀਂ ਨੌਜਵਾਨਾਂ ਨੂੰ ਇਹ ਖਬਰ ਪਹੁੰਚਦੀ ਕਰ ਦਿਓ ਕਿ ਭਾਨੇ ਸਿੱਧੂ ਨੂੰ ਅਸੀਂ ਰਿਹਾ ਕਰਦੇ ਹਾਂ, ਨਹੀਂ ਤਾਂ ਨੌਜਵਾਨੋ ਤੇ ਧੂਰੀ ਦੀ ਸੰਗਤ ਨੂੰ ਖਾਸ ਕਰ ਮੈਂ ਬੇਨਤੀ ਕਰਦਾ, ਸਾਰੇ ਜ਼ਿਲ੍ਹੇ ਸੰਗਰੂਰ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਅਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਉੱਥੇ ਪਹੁੰਚਣਾ। ਸਟੇਜ ਤੋਂ ਇਹ ਸਵਾਲ ਅਸੀਂ ਸੰਗਤ ਨੂੰ ਪੁੱਛਣਾ ਹੈ ਕਿ ਭਾਨੇ ਨੇ ਜਾਂ ਭਾਨੇ ਦੇ ਭਰਾ ਅਮਨ ਨੇ ਕਿਸੇ ਨਾਲ ਫਿਰੌਤੀ ਮੰਗੀ ਹੈ, ਕਿਸੇ ਨਾਲ ਠੱਗੀ ਮਾਰੀ ਹੈ, ਤੇ ਅਸੀਂ ਸਰਕਾਰ ਨੂੰ, ਸਰਕਾਰ ਦੀਆਂ ਅੱਖਾਂ ਖੋਲ੍ਹਣੀਆਂ, ਸਰਕਾਰ ਨੂੰ ਜਗਾਉਣਾ ਹੈ ਕਿ ਤੁਹਾਡੇ ਝੂਠੇ ਪਰਚੇ ਕਿਸੇ ਦੇ ਕੰਮ ਨਹੀਂ ਆਉਣਗੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਆਸ ਕਰਦਾ ਕਿ ਆਪਾਂ ਵੱਧ ਚੜ੍ਹ ਕੇ ਕੱਲ੍ਹ ਧੂਰੀ ਵਿਖੇ ਦੋਲੇਵਾਲ ਫਾਟਕ ਤੇ 11 ਵਜੇ ਸਵੇਰੇ ਇਕੱਤਰ ਹੋਵਾਂਗੇ। ਜਿੱਥੇ ਜਿੱਥੇ ਪੁਲਿਸ ਦੇ ਬੈਰੀਕੇਡ ਲੱਗੇ ਆ, ਉਹਨਾਂ ਬੈਰੀਕੇਡਾਂ ਤੇ ਆਪਾਂ ਆਰਾਮ ਨਾਲ ਸ਼ਾਂਤੀਪੂਰਵਕ ਤਰੀਕੇ ਨਾਲ ਬਹਿ ਜਾਣਾ ਤੇ ਜੇ ਪੁਲਿਸ ਨੂੰ ਬੇਨਤੀ ਕਰਨੀ ਹੈ ਕਿ ਸਾਨੂੰ ਆਪਦੇ ਧਰਨੇ ਤੇ ਜਾਣ ਦਿੱਤਾ ਜਾਵੇ, ਜੇ ਨਹੀਂ ਜਾਣ ਦਿੰਦੇ ਫਿਰ ਸਾਧ ਸੰਗਤ ਜੀ ਕੋਈ ਵੀ ਰਾਹ ਲੱਭ ਕੇ ਅਸੀਂ ਉੱਥੇ ਪਹੁੰਚਣਾ ਹੈ, ਕਿਉਂਕਿ ਜਦੋਂ ਤੱਕ ਅਸੀਂ ਰੇਲਵੇ ਫਾਟਕ ਨਹੀਂ ਜਾਮ ਕਰਦੇ ਤਦ ਤੱਕ ਸਰਕਾਰ ਚਲਾਉਣ ਵਾਲੇ ਮੁੱਖ ਮੰਤਰੀ ਨੂੰ ਹੋਸ਼ ਨਹੀਂ ਆ ਰਹੀ ਤੇ ਆਉਣੀ ਵੀ ਨਹੀਂ। ਸੋ ਇਹ ਸਾਡੇ ਦਮ ਤੇ ਹੈ ਕਿ ਅਸੀਂ ਕਿੰਨੇ ਇਕੱਤਰ ਹੁੰਦੇ ਹੈ, ਕਿਵੇਂ ਇਕੱਤਰ ਹੁੰਦੇ ਹੈ ਤੇ ਕਿਵੇਂ ਅਸੀਂ ਡਿਸਪਲਿਨ 'ਚ ਰਹਿ ਕੇ ਮੁੱਖ ਮੰਤਰੀ ਸਾਹਿਬ ਨੂੰ ਆਪਦੀ ਗੱਲ ਮਨਾਉਣ ਨੂੰ ਮਜਬੂਰ ਹੁੰਦੇ ਹੈ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.